ਮੇਰਾ ਨਾਮ ਤੇ ਰਮਿੰਦਰ ਸਿੰਘ ਹੈ ਜੀ। ਅਸੀਂ ਦਿੱਲੀ ਤੋਂ ਸੁਭਾਸ਼ ਨਗਰ ਤੋਂ ਕਮੇਟੀ ਵਾਲੇ, ਸੱਤ ਬਲਾਕ ਕਮੇਟੀ ਸਿੰਘ ਸਭਾ ਗੁਰਦੁਆਰੇ ਤੋਂ ਆਏ ਹਾਂ।
ਸਾਹਮਣੇ ਦੇਖ ਕੇ, ਸਾਹਮਣੇ।
ਸਿੰਘ ਸਭਾ ਗੁਰਦੁਆਰੇ ਤੋਂ ਆਏ ਹਾਂ ਤੇ ਅਸੀਂ ਆਏ ਸੀ, ਅਕਾਲ ਤਖਤ ਸਾਹਿਬ ਸਾਨੂੰ ਬੁਲਾਇਆ ਸੀ। ਸਾਡੇ ਆਪੋਜੀਸ਼ਨ ਪਾਰਟੀ ਹੈ, ਉਹ ਸਾਨੂੰ ਪਰੇਸ਼ਾਨ ਕਰੀ ਜਾ ਰਹੀ ਹੈ ਬਿਨਾਂ ਮਤਲਬ ਤੋਂ। ਉਹਨਾਂ ਨੇ ਸੇਵਾ ਕਰਨੀ ਨਾ ਕੁਛ ਕਰਨਾ, ਟੰਗਾਂ ਖਿੱਚਦੇ ਲੋਕਾਂ ਦੀਆਂ। ਤੇ ਅਸੀਂ ਇੱਥੇ ਇਹਨਾਂ ਦੇ ਕਹਿਣ ਤੇ ਆਏ ਹਾਂ। ਇੱਥੇ ਸਾਡੀ ਸੁਣਵਾਈ ਨਹੀਂ ਹੈ, ਸਾਡੀ ਗੱਲ ਇਨਸਾਫ ਨਹੀਂ ਮਿਲਦਾ। ਜ਼ਬਰਦਸਤੀ ਸਾਡੇ ਕੋਲ ਸਾਈਨ ਕਰਵਾਉਂਦੇ ਪਏ ਨੇ। ਅਸੀਂ ਨਹੀਂ ਕਰਦੇ ਸਾਈਨ, ਕਿਉਂਕਿ ਅਸੀਂ ਕੋਈ ਗੱਲ ਤਾਂ ਮੰਨਾਂਗੇ ਜੇ ਸਾਡੇ ਕਮੇਟੀ ਦੇ ਹੱਕ 'ਚ, ਸੰਗਤ ਦੇ ਹੱਕ 'ਚ ਗੱਲ ਕੋਈ ਹੋਏਗੀ। ਤੇ ਐਵੇਂ ਨਹੀਂ ਅਸੀਂ ਕਿਸੇ ਦੀ ਆਪੋਜੀਸ਼ਨ ਕਹਿਣ ਤੇ ਨਾ ਤੇ ਅਸੀਂ ਕਿਸੇ ਦੇ ਦਬਾਅ 'ਚ ਆ ਕੇ।
ਮਸਲਾ ਹੈ ਕੀ?
ਅਸੀਂ ਮਸਲਾ ਕੁਝ ਵੀ ਨਹੀਂ ਹੈਗਾ। ਉਹ ਜਿਹੜਾ ਪ੍ਰਧਾਨ ਸੀਟ ਛੋੜੀ ਬੈਠਾ, ਉਹ ਜ਼ਬਰਦਸਤੀ ਦੁਬਾਰਾ ਉਸ ਕਾਬਜ਼ ਹੋਣਾ ਚਾਹੁੰਦਾ।
4 ਸਾਲ ਦਾ ਇਲੈਕਸ਼ਨ ਹੁੰਦਾ, ਸਾਡਾ 2 ਸਾਲ ਤੇ ਥੋਪਤਾ ਸਾਨੂੰ ਉਹਨਾਂ ਨੇ। ਇਸ ਵਾਸਤੇ ਅਸੀਂ ਉਹਨਾਂ ਕੋਲ ਆਏ, ਸਾਨੂੰ ਚਾਰ ਚਿੱਠੀਆਂ ਇਲੈਕਸ਼ਨ ਹੋਣ ਤੋਂ ਬਾਅਦ ਵਿੱਚ ਇੱਕ ਸਾਲ ਬਾਅਦ ਚਾਰ ਚਾਰ ਚਿੱਠੀਆਂ ਸਾਨੂੰ ਭੇਜਤੀਆਂ ਇਹਨਾਂ ਨੇ।
ਜਥੇਦਾਰ ਨਾਲ ਗੱਲਬਾਤ ਹੋਈ?
ਹਾਂਜੀ, ਜਥੇਦਾਰ ਨਾਲ ਗੱਲਬਾਤ ਹੈ। ਜਥੇਦਾਰ ਨਾਲ ਦੂਜੀ ਪਾਰਟੀ ਨਾਲ ਸਾਡੇ।
ਕੀ ਨਾਮ ਹੈ?
ਮੈਂ ਪ੍ਰਧਾਨ ਹਾਂ ਭੁਪਿੰਦਰ ਸਿੰਘ ਬੱਗਾ, ਸਿੰਘ ਸਭਾ ਸੁਭਾਸ਼ ਨਗਰ ਦਾ। ਔਰ ਸਾਨੂੰ ਇੱਥੇ ਜ਼ਬਰਦਸਤੀ ਇਲੈਕਸ਼ਨ ਥੋਪਿਆ ਜਾ ਰਿਹਾ ਹੈਗਾ। ਉਹ ਦੂਜੀ ਪਾਰਟੀ ਕੋਲ ਬੈਠੀ ਹੈਗੀ, ਉਹਨਾਂ ਦੀ ਸੁਣਵਾਈ ਹੋ ਰਹੀ, ਸਾਡੀ ਸੁਣਵਾਈ ਨਹੀਂ ਹੋ ਰਹੀ। ਔਰ ਉਹ ਸ਼ਰਾਬੀ, ਉਹ ਕਬਾਬੀ, ਉਹ ਦਾੜ੍ਹੀ ਰੰਗਦੇ ਨੇ, ਉਹਨਾਂ ਨੂੰ ਉਹ ਬੈਠੇ ਨੇ ਤੇ ਉਹਨਾਂ ਕੋਲ ਬੈਠ ਕੇ ਸਾਡੇ ਪਿੱਛੋਂ ਨਾ ਗੋਪਾ ਹੈਗਾ ਉੱਥੇ, ਤਜਿੰਦਰ ਸਿੰਘ ਗੋਪਾ, ਜਿਹਦੀ ਵਜ੍ਹਾ ਨਾਲ ਇਹ ਇੱਥੇ ਗੁੰਮਰਾਹ ਕੀਤਾ ਜਾ ਰਿਹਾ ਹੈਗਾ।
ਗੋਪਾ ਜਿਹੜਾ ਮੈਂਬਰ?
ਹਾਂ, ਜਿਹੜਾ ਮੈਂਬਰ ਹੈ, ਉਹ ਅੱਜ ਦਾ ਅਕਾਲੀ ਦਾ ਸੰਨੇ ਦਾ ਮੈਂਬਰ ਹੈਗਾ। ਉਹ ਪਿੱਛੋਂ ਦੀ ਇਹਨਾਂ ਨੂੰ ਪ੍ਰੈਸ਼ਰ ਪਾ ਰਿਹਾ। ਉਹ ਪ੍ਰੈਸ਼ਰ ਦੀ ਵਜ੍ਹਾ ਨਾਲ ਸਾਡਾ ਕੰਮ ਸਾਡਾ ਖਰਾਬ ਕਰ ਗਿਆ। ਅਸੀਂ ਸੇਵਾਦਾਰ ਹਾਂ। ਸਾਡੇ ਇਲਾਕੇ 'ਚ, ਸਾਡੇ ਗੁਰਦੁਆਰੇ 'ਚ ਰੋਜ਼ ਹਰ ਮਹੀਨੇ 20 20 ਪ੍ਰੋਗਰਾਮ ਹੁੰਦੇ ਨੇ ਨਿਸ਼ਕਾਮ, ਨਗਰ ਕੀਰਤਨ ਵਗੈਰਾ, ਬਲਕਿ ਬੜੇ ਉੱਚੇ ਪੱਧਰ ਦਾ ਅਸੀਂ ਕਰਦੇ ਹਾਂ, ਪਰ ਇੱਥੇ ਸਾਡੀ ਕੋਈ ਸੁਣਵਾਈ ਨਹੀਂ। ਉਹ ਕਹਿੰਦੇ ਸੰਗਤ ਦੇ ਅਸੀਂ ਇਲੈਕਸ਼ਨ ਕਰਾਵਾਂਗੇ ਜੀ, ਸੰਗਤ ਦੀ ਕੋਈ ਗੱਲਬਾਤ ਨਹੀਂ।
ਤੇ ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਭੁਪਿੰਦਰ ਸਿੰਘ ਬੱਗਾ ਜੀ।
ਭੁਪਿੰਦਰ ਸਿੰਘ ਬੱਗਾ।
ਹਾਂਜੀ, ਹਾਂਜੀ।
ਬੱਗਾ ਜੀ, ਗੋਪਾ ਕਿਉਂ ਇਸ ਤਰ੍ਹਾਂ ਕਰ ਰਿਹਾ?
ਗੋਪਾ ਸਹੀ ਉੱਥੇ ਦੇ ਇਲਾਕੇ 'ਚ ਸਾਡੇ ਵਿੱਚ ਗੁਰਦੁਆਰਾ ਸਾਹਿਬ ਉੱਥੇ ਸਕੂਲ ਹੈਗਾ, ਉਹ ਸਕੂਲ ਨੂੰ ਹਥਿਆਣ ਵਾਸਤੇ ਕਬਜ਼ਾ ਕਰਕੇ ਬੈਠਾ ਆ।
20 ਸਕੂਲ ਤੋਂ ਕਬਜ਼ਾ ਕਰਕੇ ਬੈਠਾ ਹੋਇਆ। 20 ਸਾਲ ਤੋਂ ਇਲੈਕਸ਼ਨ ਨਹੀਂ ਕਰਾਇਆ ਗੁਰਦੁਆਰੇ ਦੇ ਵਿੱਚ।
ਗੁਰਦੁਆਰੇ ਦੇ ਅਟੈਚਮੈਂਟ ਸਕੂਲ ਹੈਗਾ, ਉਹ ਸਕੂਲ ਤੇ ਕਬਜ਼ਾ ਕਰਕੇ ਗੁਰਦੁਆਰੇ ਨੂੰ ਇਹਨਾਂ ਦੂਜੀ ਪਾਰਟੀ ਦੇ ਬੰਦਿਆਂ ਨੂੰ ਮਿਲਾ ਕੇ ਉਹ ਗੁਰਦੁਆਰੇ ਨੂੰ ਵੀ ਹਟਾਉਣਾ ਚਾਹੁੰਦਾ ਔਰ ਸਕੂਲ ਨੂੰ ਹਟਾਉਣਾ ਚਾਹੁੰਦਾ।
ਮਤਲਬ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਅਕਾਲ ਤਖਤ ਤੋਂ ਤੁਹਾਨੂੰ ਇਨਸਾਫ ਨਹੀਂ
ਨਹੀਂ ਮਿਲਿਆ, ਸਾਨੂੰ ਇਨਸਾਫ ਨਹੀਂ ਮਿਲਿਆ।
ਅੱਛਾ।
ਔਰ ਸਾਨੂੰ ਉੱਥੋਂ ਬਿਠਾ ਕੇ ਲਿਖਵਾਇਆ ਜਾ ਰਿਹਾ ਵੀ ਸਾਈਨ ਕਰੋ ਜੀ।
ਫੋਟੋ ਕਰ ਲਈ।
ਹਾਂਜੀ।
ਰੋਕਿਆ ਕਿਹਦੇ ਵੱਲੋਂ? ਕਿੰਨੇ ਸਿੰਘ ਆਏ ਸੀ?
ਰੋਕਿਆ ਕਿਹਦੇ ਵੱਲੋਂ ਗਿਆ? ਰੋਕਿਆ ਤਾਂ ਉਹਨਾਂ ਨੇ ਸਾਨੂੰ, ਜਥੇਦਾਰ ਹੀ ਬੈਠੇ ਸਾਡੇ, ਉਹ ਚਾਰ ਪੰਜ ਬੰਦੇ ਮੈਂਬਰ ਹੋਰ ਬੈਠੇ ਨੇ ਸਾਡੇ, ਜਿਹੜੇ ਪੀਏ ਵਗੈਰਾ ਇਹ ਬੈਠੇ ਹੋਏ ਨੇ, ਉਹ ਬੈਠੇ ਹੁੰਦੇ ਨੇ। ਉਹ ਸਾਨੂੰ ਕਹਿੰਦੇ ਨੇ ਜੀ ਲਿਖ ਕੇ ਦਿਓ ਜੀ ਹੱਥ ਜੀ, ਅਸੀਂ ਤੁਹਾਡੇ ਤੇ 4 ਮਹੀਨੇ ਬਾਅਦ ਇਲੈਕਸ਼ਨ ਕਰਾਵਾਂਗੇ। ਆਹ ਕਹਿੰਦੇ ਸਾਡਾ ਇਲੈਕਸ਼ਨ ਹੋ ਚੁੱਕਾ ਹੈਗਾ। ਔਰ ਇਹ ਸਾਡਾ 23, ਮਤਲਬ ਕਿ 23 ਅਪ੍ਰੈਲ ਨੂੰ ਅਸੀਂ ਦੁਬਾਰਾ ਇੱਥੇ ਸੰਗਤ ਨੇ ਸਾਨੂੰ ਚੌਂਕੜਾ ਸਰੋਪੇ ਪਾਏ ਨੇ, ਸਾਡੇ ਕੋਲ ਫੋਟੋਆਂ ਵਿਦ ਫੋਟੋਆਂ ਅਸੀਂ ਲਗਾਇਆ ਗਈਆਂ ਇੱਥੇ ਦੀਆਂ। ਔਰ ਇਹਨਾਂ ਨੂੰ ਦਿਖਾਇਆ ਗਿਆ ਵੀ ਸਾਡੇ ਇਲੈਕਸ਼ਨ ਹੋ ਗਏ। ਕਹਿੰਦੇ ਅਸੀਂ ਅੱਜ ਨੂੰ ਮੰਦਰ ਦੀ ਸਾਡਾ ਨੁਮਾਇੰਦਾ ਗਿਆ ਸੀ, ਤੁਸੀਂ ਉਹਨਾਂ ਦਾ ਸਾਡਾ ਉਹਦਾ ਨੁਮਾਇੰਦਾ ਗਿਆ ਸੀਗਾ ਲੈਟਰ ਲੈ ਕੇ, ਉਹਨੇ ਸਾਨੂੰ ਲੈਟਰ ਨਹੀਂ ਦਿੱਤਾ, ਉਹ ਸਾਨੂੰ ਦਿਖਾਇਆ, ਆਹ ਦੇਖ ਲਓ ਜੀ। ਅਸੀਂ ਕਿਹਾ ਸਾਨੂੰ ਲੈਟਰ ਦੇ ਕੇ ਜਾਓ ਜੇ ਤੁਸੀਂ ਇਲੈਕਸ਼ਨ ਹੈਗਾ। ਨਹੀਂ ਜੀ, ਤੁਹਾਨੂੰ ਅਸੀਂ ਲੈਟਰ ਨਹੀਂ ਦਿਖਾਣਾ, ਇਹ ਤੁਸੀਂ ਪੜ੍ਹ ਲਓ।
ਪੜ੍ਹ ਲਓ ਤੁਸੀਂ। ਉਹ ਲੈਟਰ ਦੂਜੀ ਪਾਰਟੀ ਨੂੰ ਭੇਜਤਾ ਗਾ, ਦੂਜੀ ਪਾਰਟੀ ਨੇ ਉਹਨੂੰ ਵਾਇਰਲ ਕਰਤਾ WhatsApp group. ਔਰ ਅਕਾਲ ਤਖਤ ਦੀ ਲੈਟਰਾਂ ਉੱਤੇ ਉਹ ਬੰਦਿਆਂ ਦੇ ਉੱਤੇ ਸਟੈਂਪ ਆਪਣੀ ਲਗਾ ਕੇ, ਮੋਹਰ ਲਾ ਕੇ ਉੱਥੇ ਸਾਰੇ WhatsAppਾਂ 'ਤੇ ਪਾਤਾ। ਚਾਰ ਚਾਰ ਲੈਟਰ ਸਾਨੂੰ ਉਹਨਾਂ ਨੇ ਇੱਕ ਮਹੀਨੇ 'ਚ, ਬਲਕਿ ਨਾ ਇੱਕ ਸਾਲ 'ਚ ਪਾਤੇ ਇਹਨਾਂ ਨੇ ਲੈਟਰ।
ਗੋਪੇ ਦਾ ਨਾਂ ਕੀ ਹੈ?
ਗੋਪਾ ਦਾ ਤੇਜਿੰਦਰ ਸਿੰਘ ਗੋਪਾ ਭਾਟੀਆ ਹੈਗਾ। ਉਹ ਪਿੱਛੋਂ ਸ਼ਰਾਰਤ ਕਰ ਰਿਹਾ, ਉਹ ਸਰਨਾ ਸਾਹਿਬ ਦੀ ਉਹ ਆੜ ਲੈ ਕੇ ਇੱਥੇ ਪ੍ਰੈਸ਼ਰ ਪਾ ਰਿਹਾ।
ਬਸ ਠੀਕ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਜਥੇਦਾਰ ਜੀ ਨਾਲ ਮੁਲਾਕਾਤ ਹੋਈ ਹੈ?
ਹਾਂਜੀ, ਜਥੇਦਾਰ ਜੀ ਨਾਲ ਮੁਲਾਕਾਤ ਹੈ। ਜਥੇਦਾਰ ਜੀ ਬੈਠੇ ਨੇ ਉੱਥੇ, ਲੈਟਰ ਲਿਖਾ ਕੇ ਸਾਡੇ ਤੇ ਪ੍ਰੈਸ਼ਰ ਪਾ ਰਹੇ ਨੇ ਜੀ, ਤੁਹਾਨੂੰ ਇਲੈਕਸ਼ਨ ਉਹਦਾ ਕਰਾਇਆ ਜਾਏ ਦੁਬਾਰਾ ਤੋਂ। ਅਸੀਂ ਸਾਡਾ ਇਲੈਕਸ਼ਨ ਉੱਤੇ ਸਾਡਾ 3 ਸਾਲ ਦਾ ਟਰਮ ਹੈਗਾ। 3 ਸਾਲ ਦਾ ਅਸੀਂ ਤੁਹਾਨੂੰ ਦਿਖਾਤਾ ਕਿ ਸਾਡਾ ਜਿਹੜਾ ਲਾਅ ਹੈਗਾ 3 ਸਾਲ ਦਾ ਕਹਿੰਦਾ ਪਿਆ, ਪਰ ਆਹ ਕਹਿੰਦੇ ਨਹੀਂ ਜੀ, ਤੁਸੀਂ ਸਾਡੀ ਉਲੰਘਣਾ ਕੀਤੀ ਹੈ, ਸਾਡਾ ਨੁਮਾਇੰਦਾ ਗਿਆ ਸੀਗਾ, ਤੁਸੀਂ ਉਹਦੀ ਉਲੰਘਣਾ ਕੀਤੀ ਹੈ। ਅਸੀਂ ਕੋਈ ਉਲੰਘਣਾ ਨਹੀਂ ਕੀਤੀ, ਸਾਨੂੰ ਉਹਨਾਂ ਨੇ ਲੈਟਰ ਦਿੱਤਾ ਹੀ ਨਹੀਂ। ਉਹਨੂੰ ਕਿਹਾ ਪੜ੍ਹ ਲਓ, ਮੈਂ ਦਵਾਂਗਾ ਨਹੀਂ, ਇਹ ਬੋਲਿਆ ਗਿਆ ਸਾਨੂੰ।